Gurudwara shri paonta sahib ਵਿਖੇ ਸੰਤ ਕਲਪੀ ਰਿਸ਼ੀ ਜੀ ਦੀ ਨਿਸ਼ਾਨੀ ਜਲਦ ਹੀ ਵਿਨਾਸ਼ ਹੋਣ ਦੀ ਸੰਭਾਵਨਾ। ਪੁਰਾਣੀਆਂ ਇਤਿਹਾਸਕ ਸਥਾਨਾਂ ਦੀ ਸੁਰੱਖਿਆ ਤਾਂ ਕੀ ਹੋਣੀ, ਬਲਕਿ ਯਾਦਗਾਰਾਂ ਦੀ ਥਾਂ ਨੂੰ ਸੁੰਦਰ ਇਮਾਰਤਾਂ ਬਣਾਉਣ ਦੇ ਬਹਾਨੇ ਖਤਮ ਕੀਤਾ ਜਾ ਰਿਹਾ। Gurudwara shri paonta sahib ਵਿਖੇ ਸੰਤ ਕਲਪੀ ਰਿਸ਼ੀ ਜੀ ਦੀ ਯਾਦਗਾਰ ਦੀ ਸੁੰਦਰ ਇਮਾਰਤ ਨੂੰ ਢੇਰ ਢੇਰੀ ਕਰਨ ਦੀ ਤਿਆਰੀ ਚੱਲ ਰਹੀ। ਪ੍ਰਬੰਧਕਾਂ ਨਾਲ ਮੁਲਾਕਾਤ ਕਰਨ ਤੇ ਦੱਸਿਆ ਗਿਆ ਕਿ ਸੰਤ ਕਲਪੀ ਰਿਸ਼ੀ ਜੀ ਦੀ ਬਣੀ ਹੋਈ ਯਾਦਗਾਰ ਦੀ ਥਾਂ ਨਵੀਂ ਇਮਾਰਤ ਦੀ ਉਸਾਰੀ ਕੀਤੀ ਜਾਵੇਗੀ, ਕਿਉਂਕਿ ਇਸ ਇਮਾਰਤ ਦਾ ਲੈਵਲ ਨੀਵਾਂ ਹੈ। ਇਸ ਦੀ ਥਾਂ ਤੇ ਨਵੀਂ ਇਮਾਰਤ ਦੀ ਉਸਾਰੀ ਕੀਤੀ ਜਾਵੇਗੀ, ਜਿਸ ਦਾ ਲੈਵਲ ਉੱਚਾ ਰੱਖਿਆ ਜਾਵੇਗਾ। ਸਮੂਹ ਸੰਗਤਾਂ ਨੂੰ ਪਤਾ ਹੈ ਕਿ ਪੁਰਾਣੀ ਇਤਿਹਾਸਕ ਇਮਾਰਤ ਕਵੀ ਦਰਬਾਰ ਨੂੰ ਵੀ ਸਮਾਪਤ ਕੀਤਾ ਜਾ ਚੁੱਕਾ, ਜਿਸ ਦੀ ਥਾਂ ਨਵੇਂ ਕਮਰਿਆਂ ਵਿੱਚ ਕਵੀ ਦਰਬਾਰ ਨੂੰ ਬੰਦ ਕਰਕੇ ਸਜਾਵਟਾਂ ਨਾਲ ਮਨਾਇਆ ਗਿਆ, ਜਿਸ ਦੀ ਕੋਈ ਇਤਿਹਾਸਕ ਮਹੱਤਤਾ ਨਹੀਂ, ਬਲਕਿ ਨਾਮੀ ਇਮਾਰਤਾਂ ਵਿੱਚ ਜਕੜ ਕੇ ਕਵੀ ਦਰਬਾਰ ਬਣਾਇਆ ਗਿਆ। ਜਿਸ ਸੰਗਤ ਨੇ ਪੁਰਾਣੀ ਇਤਿਹਾਸਕ ਸਥਾਨ ਨੂੰ ਵੇਖਿਆ ਹੈ, ਉਸ ਨੂੰ ਨਾਮੀ ਕਵੀ ਦਰਬਾਰ ਇਮਾਰਤ ਹਜਮ ਨਹੀਂ ਆਉਂਦੀ, ਬਲਕਿ ਪੁਰਾਣੀ ਇਮਾਰਤ ਦੀ ਯਾਦ ਆਉਂਦੀ ਰਹਿੰਦੀ। ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ਣ ਅਤੇ ਗੁਰੂ ਘਰ ਦੀਆਂ ਇਤਿਹਾਸਕ ਯਾਦਗਾਰਾਂ ਦੀ ਦੇਖ ਰੇਖ ਕਰਨ ਦੀ ਸਦਬੁੱਧੀ ਪ੍ਰਦਾਨ ਕਰਨ।
ਮੈਂ ਹਰਬਖਸ਼ ਸਿੰਘ ਦੇਹਰਾਦੂਨ ਤੋਂ ਬੋਲ ਰਿਹਾ ਜੀ। ਸੰਗਤਾਂ ਦੀ ਰਾਏ ਪੁੱਛਣੀ ਹੈ ਵੀ ਕਾਲਪੀ ਸ਼੍ਰੀ ਸਥਾਨ ਨੂੰ ਜਿਹੜਾ ਢਾਹ ਕੇ ਨਵਾਂ ਬਣਾਉਣ ਦੀ ਵਿਉਂਤ ਬਣਾ ਰਹੇ ਨੇ, ਇਸ ਬਾਰੇ ਸੰਗਤਾਂ ਦਾ ਕੀ ਵਿਚਾਰ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਰ ਉੱਚਾ ਕਰਕੇ ਮਾੜਾ।
ਸਮੁੱਚੀ ਸਾਧ ਸੰਗਤ ਇਲਾਕਾ ਪੌਂਟਾ ਸਾਹਿਬ, ਇਹ ਤੋਂ ਇਲਾਵਾ ਹੋਰ ਵੀ ਜਿਹੜੀਆਂ ਬਾਹਰ ਦੀਆਂ ਸੰਗਤਾਂ ਨੇ, ਉਹਨਾਂ ਦਾ ਇਹ ਸੱਚਾ ਸੁੱਚਾ ਸੁਝਾਅ ਹੈ ਕਿ ਇਹ ਜੋ ਅਸਥਾਨ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਨਗਰੀ ਪੌਂਟਾ ਸਾਹਿਬ ਵਿਖੇ ਸੁਸ਼ੋਭੀਕਰਨ, ਜਿਸ ਦੇ ਵਿੱਚੋਂ ਪਹਿਲਾਂ ਕਵੀ ਦਰਬਾਰ ਅਸਥਾਨ, ਉਸਦੀ ਜਗ੍ਹਾ ਨਵੀਂ ਉਸਾਰੀ ਹੋਈ ਹੈ, ਉਹ ਪੁਰਾਤਨ ਇਤਿਹਾਸਕ ਅਸਥਾਨ ਖਤਮ ਕੀਤਾ ਗਿਆ ਹੈ।
ਕਵੀ ਦਰਬਾਰ ਜਿਹੜਾ
ਹੁਣ ਕਾਲਪੀ ਰਿਸ਼ੀ ਮਹਾਰਾਜ ਦਾ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹੱਥੀਂ ਪਹਿਲੇ ਇੱਥੇ ਥੜਾ ਸਾਹਿਬ ਹੁੰਦਾ ਸੀ, ਉਹ ਤੋਂ ਬਾਅਦ ਕਾਰ ਸੇਵਾ ਵਾਲਿਆਂ ਨੇ ਛੋਟਾ ਗੁਰਦੁਆਰਾ ਸਾਹਿਬ ਬਣਾਇਆ, ਉਸ ਨੂੰ ਵੀ ਜੜ੍ਹੋਂ ਉਖਾੜ ਕੇ ਨਵੀਂ ਉਸਾਰੀ ਕੀਤੀ ਜਾ ਰਹੀ ਹੈ। ਸਮੂਹ ਸੰਗਤਾਂ ਦਾ ਇਹ ਸੁਝਾਅ ਹੈ ਕਿ ਇਸ ਸਥਾਨ 'ਤੇ ਉਹ ਪੁਰਾਤਨ ਸਥਾਨ ਰੱਖਿਆ ਜਾਵੇ ਤਾਂ ਜੋ ਸੰਗਤਾਂ ਉੱਥੇ ਆ ਕੇ ਨਤਮਸਤਕ ਹੋਣ। ਅਤੇ ਮੈਂ ਚੇਅਰਮੈਨ ਰਣਜੋਤ ਸਿੰਘ ਰਾਣਾ, ਕਾਲਪੀ ਰਿਸ਼ੀ ਸਮਾਜ ਸੇਵੀ ਟਰਸਟ ਪੌਂਟਾ ਸਾਹਿਬ ਵੱਲੋਂ ਬੇਨਤੀ ਕਰਦਾ ਹਾਂ ਕਿ ਇਸ ਸਥਾਨ ਨੂੰ ਇਸ ਤਰ੍ਹਾਂ ਰੱਖਿਆ ਜਾਵੇ।
ਆਉਂਦੀ ਪੀੜ੍ਹੀ।
ਇਹਨਾਂ ਦਾ ਜੋ ਮੂਲ ਸਥਾਨ ਹੈ ਉਹ ਕਾਲਪੀ ਰਿਸ਼ੀ, ਉੱਥੇ ਵੀ ਕਾਰ ਸੇਵਾ ਸ਼ੁਰੂ ਆਰੰਭ ਹੋ ਗਈ ਹੈ।
ਸੋ ਇਸ ਸਥਾਨ ਨੂੰ ਇਸ ਤਰ੍ਹਾਂ ਰੱਖਿਆ ਹੈ। ਸਮੂਹ ਸੰਗਤਾਂ ਦੀਆਂ ਇਹੀ ਬੇਨਤੀਆਂ ਨੇ, ਇਹ ਬੇਨਤੀ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਆਪ ਜੀ ਨੂੰ ਸੰਗਤ ਵਿੱਚ ਬੈਠੇ ਲੋਕਾਂ ਦਾ ਵੀ ਕੀ ਵਿਚਾਰ ਹੈ ਸੰਗਤਾਂ ਦਾ, ਤੁਸੀਂ ਦੱਸੋ ਤੁਹਾਡਾ ਕੀ ਵਿਚਾਰ ਹੈ ਜੀ?
ਇਹ ਸਥਾਨ ਉੱਦਾਂ ਦਾ ਉੱਦਾਂ ਹੀ ਰਹਿਣਾ ਚਾਹੀਦਾ, ਉਸੇ ਤਰ੍ਹਾਂ ਬਣਨਾ ਚਾਹੀਦਾ। ਕੱਲ੍ਹ ਦਾ ਆਈ ਵੀ ਜਿਹੜੀ ਨਵੀਂ ਪੀੜ੍ਹੀ ਹੈ, ਉਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਪੁਰਾਣਾ ਇਤਿਹਾਸ ਕੀ ਸੀਗਾ।
ਕਵੀ ਦਰਬਾਰ ਦਾ।
ਪਵਿੱਤਰ ਸਥਾਨ ਦਾ ਵੀ ਇਹ ਹਾਲ ਹੋਇਆ, ਦਰਬਾਰ ਸਾਹਿਬ ਦਾ ਵੀ ਇਹ ਹਾਲ ਹੋਇਆ। ਪੁਰਾਤਨ ਜਿਹੜਾ ਸੀਗਾ, ਅਸੀਂ 1960 ਤੋਂ ਉੱਥੇ ਰਹਿ ਰਹੇ ਹਾਂ, ਲੇਕਿਨ ਪੁਰਾਤਨ ਜਿਹੜਾ 1964 ਦੀ ਗੋਲੀ ਚੱਲੀ, ਉਹਨਾਂ ਦੀ ਨਿਸ਼ਾਨੀਆਂ ਅਤੇ ਮੇਨ ਜਿਹੜਾ ਦਰਬਾਰ ਸਾਹਿਬ ਜਿਹੜਾ ਅੰਦਰ ਅੰਦਰ ਹੁੰਦਾ, ਜਿੱਦਾਂ hazur sahib ਔਰ ਪਟਨਾ ਸਾਹਿਬ ਹੈ, ਉਹ ਸਾਰਾ ਭੰਨ ਕੇ ਉਹਨਾਂ ਨੇ ਉਹਦਾ ਇਤਿਹਾਸ ਹੀ ਖਤਮ ਕਰ ਦਿੱਤਾ।
ਹਾਂ,
ਅਤੇ ਸਾਡੀ ਬੇਨਤੀ ਇਹ ਕਿ ਪੁਰਾਣੀਆਂ ਚੀਜ਼ਾਂ ਨੂੰ ਉਸੀ ਤਰ੍ਹਾਂ ਰੈਨੋਵੇਟ ਕਰਕੇ ਨਵੇਂ ਤਰੀਕੇ ਨਾਲ ਬਣਾਓ, ਲੇਕਿਨ ਉਹਨੂੰ ਉਸੀ ਨਕਸ਼ੇ ਦੇ ਅੰਦਰ ਅੰਦਰ ਬਣਾਓ। ਧੰਨਵਾਦ।
Thank you ਜੀ, ਧੰਨਵਾਦ। ਹੁਣ ਸਰਦਾਰ ਸਾਹਿਬ ਤੁਸੀਂ ਦੱਸੋ 1 ਮਿੰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਪੁਰਾਣੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਦਾਸ ਸ਼੍ਰੀ paonta sahib ਤੋਂ ਬਹੁਤ ਅੱਛਾ ਲੱਗਿਆ ਕਿ ਆਪ ਜੀ ਨੇ ਆਪ ਜੀ ਦਿਦਾਰੇ ਕੀਤੇ। ਸੱਚੇ ਪਾਤਸ਼ਾਹ ਨੇ ਓਟ ਆਸਰਾ ਲੈ ਕੇ ਆਪ ਦੀ ਸੇਵਾਵਾਂ ਲੈਣੀਆਂ ਕੀਤੀਆਂ। ਇਹ ਸਥਾਨ ਬਹੁਤ ਪੁਰਾਤਨ ਸਥਾਨ ਹੈ। ਸਾਨੂੰ 50 ਸਾਲ ਤੋਂ ਦਿਦਾਰੇ ਕਰਦੇ ਹੋਏ ਨੇ। ਖੁਸ਼ੀ ਹੁੰਦੀ ਹੈ ਕਿ ਪੁਰਾਤਨ ਸਥਾਨਾਂ ਦੇ ਦਿਦਾਰੇ ਰਹਿਣ, ਚੜ੍ਹਦੀਆਂ ਕਲਾਂ ਰਹਿਣ, ਲੇਕਿਨ ਸੰਗਤਾਂ ਦੇ ਹਾਲ ਨਾਲ ਪੁਰਾਣੀਆਂ ਨਿਸ਼ਾਨੀਆਂ ਨੂੰ ਖਤਮ ਕਰਨ ਦੇ ਨਾਲ ਕੋਈ ਆਉਣ ਵਾਲੀ ਪੀੜ੍ਹੀ ਨੂੰ ਪ੍ਰੇਰਨਾ ਨਹੀਂ ਮਿਲੇਗੀ। ਆਉਣ ਵਾਲੀ ਪੀੜ੍ਹੀ ਨੂੰ ਕੋਈ ਚੀਜ਼ ਦੀ ਵਸਾ ਦੇਖਣ ਨੂੰ ਅਸੀਂ ਨਾ ਦੱਸ ਸਕਾਂਗੇ, ਨਾ ਕਹਿ ਸਕਾਂਗੇ। ਸਾਨੂੰ ਟੋਹਣਗੇ ਕਿ ਭਾਈ ਦੱਸੋ ਕਿ ਪੁਰਾਤਨ ਤੁਹਾਡੇ ਕੋਲ ਕੀ ਸੀ। ਅੱਜ ਜਿਹੜੀ ਜਮਨਾ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਪਾਵਨ ਬਚਨਾਂ ਨੂੰ ਮੰਨਦੀ ਹੋਈ ਸ਼ਾਂਤ ਚੱਲ ਰਹੀ ਹੈ, ਇੱਕ ਉਹ ਨਿਸ਼ਾਨੀ ਕੁਦਰਤ ਦੀ ਰਹਿ ਜਾਣੀ ਹੈ। ਉਸ ਤੋਂ ਇਲਾਵਾ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਸੰਗਤਾਂ ਦੀ ਜਿਹੜੀਆਂ ਨਿਸ਼ਾਨੀਆਂ ਆਉਣ ਵਾਲੇ ਔਲਾਦ ਨੂੰ ਦੱਸਣੀਆਂ ਨੇ, ਉਹ ਇਹਨਾਂ ਪਰਿਵਾਰਾਂ ਨੇ ਰਹਿਣ ਨਹੀਂ ਦੇਣੀਆਂ।
ਹਾਂ,
ਸਾਡੀ ਬੇਨਤੀ ਚਰਨਾਂ 'ਤੇ ਹੈ ਕਿ ਇਹਨਾਂ ਨੂੰ ਸੁਮੱਤ ਬਖਸ਼ਣ, ਸਾਨੂੰ ਸੁਮੱਤ ਬਖਸ਼ਣ, ਸਾਨੂੰ ਇਸ ਸਥਾਨ ਦੇ ਦਿਦਾਰੇ ਖੁਸ਼ੀਆਂ ਮਨਾਉਣ ਦੀ ਬਲ ਬਖਸ਼ਣ। ਇਹ ਤਖਤ ਹੈ, ਤਖਤ ਗੁਰੂ ਸਾਹਿਬ ਦਾ ਸਾਹਿਬਾਨ ਦਾ ਆਨੰਦ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।